ਕਹਾਣੀ ਸਾਡਾ ਚਿੜੀਆਂ ਦਾ ਚੰਬਾ ਵੇ। ਹੱਸਦੀ ਖੇਡਦੀ ਭਾਨੋ ਜਦੋਂ ਵਿਹੜੇ ਆ ਵੜਦੀ ਤਾਂ ਮਾਂ ਕਹਿੰਦੀ, "ਕੁੜੇ, ਕੱਲ੍ਹ ਨੂੰ ਨਵੇਂ ਕੱਪੜੇ ਪਾ ਲਵੀਂ, ਆਪਾਂ ਕਿੱਧਰੇ ਜਾਣਾ ਏ।" ਵਾਰ-ਵਾਰ ਪੁੱਛਣ 'ਤੇ ਵੀ ਮਾਂ ਨੇ ਨਾ ਦੱਸਿਆ ਕਿ ਕਿੱਧਰ ਨੂੰ ਜਾਣਾ ਏ। ਤਰਕਾਲਾਂ ਪਈਆਂ, ਮੋਢੇ 'ਤੇ ਕਹੀ ਧਰੀ ਬਾਪੂ ਨੂੰ ਜਦੋਂ ਘਰ ਵੜਦਿਆਂ ਦੇਖਿਆ ਤਾਂ ਭਾਨੋ ਨੇ ਪਾਣੀ ਦਾ ਗਲਾਸ ਬਾਪੂ ਨੂੰ ਦਿੰਦੇ ਪੁੱਛਿਆ, "ਬਾਪੂ, ਕੱਲ੍ਹ ਕਿੱਧਰੇ ਜਾਣਾ ਏ?" ਸਵਰਨੋ ਵੱਲ ਵੇਖਦੇ ਹੋਏ ਬਾਪੂ ਨੇ ਭਾਨੋ ਦੇ ਸਿਰ 'ਤੇ ਹੱਥ ਫੇਰਿਆ ਤੇ ਕਿਹਾ, "ਹਾਂ ਧੀਏ, ਜਾਣਾ ਏ ਆਪਾਂ ਕੱਲ੍ਹ ਨੂੰ, ਤੂੰ ਸੋਹਣੇ ਕੱਪੜੇ ਪਾ ਕੇ ਤਿਆਰ ਰਹੀਂ।" ਬਾਪੂ ਦੀਆਂ ਇਹ ਗੱਲਾਂ ਸੁਣ ਕੇ ਭਾਨੋ ਨੂੰ ਬੜਾ ਅਜੀਬ ਲੱਗਿਆ। ਉਹ ਦੇਰ ਰਾਤ ਤੱਕ ਸੋਚਦੀ ਰਹੀ ਕਿ ਜਾਣਾ ਵੀ ਹੈ, ਪਰ ਇਹ ਵੀ ਨਹੀਂ ਪਤਾ ਕਿੱਥੇ। ਭਾਨੋ ਦੇ ਮਨ ਵਿੱਚ ਤਰ੍ਹਾਂ-ਤਰ੍ਹਾਂ ਦੇ ਖ਼ਿਆਲ ਆਉਣ ਲੱਗੇ। ਦਰਅਸਲ ਭਾਨੋ ਕਰਤਾਰੇ ਦੀ ਲਾਡਲੀ ਧੀ ਸੀ। ਭਾਵੇਂ ਪੜ੍ਹੀ ਭਾਵੇਂ ਅੱਠ ਸੀ, ਪਰ ਘਰ ਦੇ ਕੰਮਕਾਜ ਦੇ ਨਾਲ-ਨਾਲ ਉਹ ਸਿਲਾਈ-ਕਢਾਈ, ਖੇਸ ਗੁੰਦਣੇ ਤੇ ਪੱਖੀਆਂ ਬੁਣਨੀਆਂ ਵੀ ਸਿੱਖੀ ਹੋਈ ਸੀ। ਉਹ ਜਿੰਨੀ ਉਹ ਸੋਹਣੀ ਸੀ, ਓਨੀ ਸਿਆਣੀ ਵੀ। ਮਾਪਿਆਂ ਦਾ ਕਿਹਾ ਉਹ ਕਦੇ ਨਾ ਮੋੜਦੀ। ਉਹ ਪਿੰਡ 'ਚ ਨਵ ਵਿਆਹੀਆਂ ਆਈਆਂ ਕੁੜੀਆਂ ਨਾਲ ਗੱਲਾਂ ਕਰਨੀਆਂ ਜ਼ਿਆਦਾ ਪਸੰਦ ਕਰਦੀ। ਪਿੰਡੋਂ ਬਾਹਰ ਤੀਆਂ ਵਾਲੇ ਖੂਹ 'ਤੇ ਤੀਆਂ ਦੇ ਤਿਉਹਾਰ 'ਤੇ ਉਹ ਖੂਬ ਬੋਲੀਆਂ, ਗੀਤ ਗਾਉਂਦੀ। ਨਵ ਵਿਆਹੀਆਂ ਕੁੜੀਆਂ ਜਦੋਂ ਤੀਆਂ 'ਤੇ ਆਉਂਦੀਆਂ, ਉਹਨਾਂ ਨਾਲ ਬੈਠ ਕੇ ਉਹ ਚਰਖੇ ਕੱਤਦੀ ਤੇ ਪੀਂਘਾਂ ਝੂਟਦੀ। ਗੁੱਡੇ ਗੁੱਡੀਆਂ ਦੇ ਉਹ ਸਹੇਲੀਆਂ ਨਾਲ ਰਲ ਕੇ ਵਿਆਹ ਕਰਦੀ। ਦਿਨ ਚੜ੍ਹਦਿਆਂ ਹੀ ਭਾਨੋ ਸੋਹਣੇ ਕੱਪੜੇ ਪਾ ਕੇ ਤਿਆਰ ਹੋ ਗਈ। ਸਵਰਨੋ ਨੇ ਭਾਨੋ ਨੂੰ ਫੁਲਕਾਰੀ ਦਿੰਦਿਆਂ ਕਿਹਾ, "ਨਵੀਂ ਜੁੱਤੀ ਪੈਰੀਂ ਪਾ ਲੈ, ਜਿਹੜੀ ਪਰਸੋਂ ਲਿਆਂਦੀ ਏ।" ਭਾਨੋ ਨੇ ਫੇਰ ਪੁੱਛਿਆ, "ਬਾਪੂ, ਐਨਾ ਤਿਆਰ ਹੋਣ ਦੀ ਕੀ ਲੋੜ ਐ? ਆਪਾਂ ਕਿਹੜਾ ਵਿਆਹ ਚੱਲੇ ਆਂ? ਸ਼ਹਿਰ ਈ ਤਾਂ ਜਾਣਾ ਹੋਣਾ ਏ। ਸੱਚ, ਐਤਕੀਂ ਮੈਨੂੰ ਸ਼ਹਿਰੋਂ ਨਾਭੀ ਰੰਗ ਦਾ ਸੂਟ ਵੀ ਲੈ ਕੇ ਦੇਣਾ ਏ।" ਨਵੇਂ ਕੁੜਤੇ 'ਚ ਬਾਪੂ ਨੂੰ ਦੇਖਦਿਆਂ ਭਾਨੋ ਨੇ ਕਿਹਾ। "ਬਾਪੂ ਤਾਂ ਅੱਜ ਤਿਆਰ ਹੋਇਆ ਜਿਵੇਂ ਮੁਕਲਾਵਾ ਲੈਣ ਚੱਲਿਆ ਏ।" ਇਹ ਸੁਣਦਿਆਂ ਕਰਤਾਰੇ ਦੇ ਮੂੰਹ 'ਤੇ ਥੋੜ੍ਹਾ ਹਾਸਾ ਆਇਆ ਤੇ ਸਵਰਨੋ ਨੂੰ ਕਹਿੰਦਾ ਏ, "ਲੈ ਦੇਖ ਲੈ ਸਵਰਨੋ, ਹੁਣ ਇਹਨੂੰ ਵੀ ਗੱਲਾਂ ਆਉਣ ਲੱਗ ਪਈਆਂ।" ਘਰ ਦੇ ਵੱਡੇ ਗੇਟ ਅੱਗੋਂ ਹਾਰਨ ਦੀ ਆਵਾਜ਼ ਆਉਂਦੀ। ਸਰਪੰਚਾਂ ਦੇ ਮੁੰਡੇ ਨੇ ਦਰਵਾਜ਼ੇ ਕੋਲ ਖੜੋ ਕੇ ਆਵਾਜ਼ ਮਾਰੀ, "ਕਰਤਾਰਿਆ, ਛੇਤੀ ਆ ਜਾ, ਆਪਾਂ ਪਹਿਲਾਂ ਈ ਬੜਾ ਲੇਟ ਆਂ।" "ਆ ਗਏ ਬਈ, ਆ ਗਏ," ਕਰਤਾਰੇ ਨੇ ਕਿਹਾ। ਇਸ ਤੋਂ ਪਹਿਲਾਂ ਕਿ ਭਾਨੋ ਪੁੱਛਦੀ ਕਿ ਆਪਾਂ ਕਾਰ 'ਤੇ ਸ਼ਹਿਰ ਜਾਣਾ ਏ, ਸਵਰਨੋ ਨੇ ਕਾਹਲੀ 'ਚ ਮੰਜੇ 'ਤੇ ਪਿਆ ਝੋਲਾ ਚੁੱਕਿਆ ਤੇ ਭਾਨੋ ਦੀ ਬਾਂਹ ਫੜ ਕੇ ਕਾਹਲੀ ਨਾਲ ਤੁਰਦੀ ਹੋਈ ਕਾਰ ਕੋਲ ਆ ਗਈ। ਕਰਤਾਰੇ ਨੇ ਪੁੱਛਿਆ, "ਜਿੰਦਰਾ ਲਾਏ ਐ ਚੰਗੀ ਤਰ੍ਹਾਂ?"
ਇਹ ਸੁਣਦਿਆਂ ਹੀ ਛਿੰਦਾ ਬੋਲਿਆ, "ਕਰਤਾਰਿਆ, ਇੱਥੇ ਕਿਹੜਾ ਖ਼ਜ਼ਾਨਾ ਪਿਆ ਏ, ਜਿਹੜਾ ਕੋਈ ਲੁੱਟਣ ਆਜੂ। ਛੇਤੀ ਬੈਠੋ ਗੱਡੀ 'ਚ, ਮੋੜ 'ਤੇ ਭਾਪਾ ਖੜ੍ਹਾ ਭਾਪਾ ਉਡੀਕੀ ਜਾਂਦਾ।" ਕਾਰ 'ਚ ਬੈਠਦਿਆਂ ਹੀ ਭਾਨੋ ਨੇ ਕਿਹਾ, "ਛਿੰਦਿਆ, ਕਾਰ ਹੌਲੀ ਚਲਾਈਂ, ਦੇਖੀਂ ਕਿਤੇ ਸਾਨੂੰ ਸੱਟ ਨਾ ਲਾ ਦੀਂ।" ਹੱਸਦਿਆਂ ਹੋਇਆਂ ਛਿੰਦੇ ਨੇ ਕਿਹਾ, "ਤੂੰ ਚਿੰਤਾ ਨਾ ਕਰ ਭਾਨੋ, ਤੈਨੂੰ ਕੁਝ ਨਹੀਂ ਹੁੰਦਾ।" ਮੋੜ 'ਤੇ ਰਾਮੇ ਨੂੰ ਕਾਰ 'ਚ ਬਿਠਾ ਕੇ ਜਦੋਂ ਸ਼ਹਿਰ ਗੁਰਦੁਆਰੇ ਪਹੁੰਚੇ ਤਾਂ ਰਾਮੇ ਨੇ ਕਿਹਾ, "ਕਰਤਾਰਿਆ, ਪੈਸੇ ਤਾਂ ਪੂਰੇ ਲਿਆਂਦੇ ਆ ਨਾ? ਜੇ ਕੰਮ ਫਿੱਟ ਆ ਗਿਆ, ਆਪਾਂ ਉੱਥੋਂ ਹੀ ਤੋਰ ਦੇਣਾ ਏ। ਪਰਿਵਾਰ ਬੜਾ ਚੰਗਾ ਏ, ਉਹਨਾਂ ਨੂੰ ਬੱਸ ਕੁੜੀ ਪਸੰਦ ਆ ਜੇ।" ਭਾਨੋ ਆਖਣ ਲੱਗੀ, "ਚਾਚਾ, ਇੱਥੇ ਕਿਸੇ ਦਾ ਠਾਕਾ ਲੱਗਣਾ ਏ?" ਸਵਰਨੋ ਨੇ ਭਾਨੋ ਦਾ ਘੁੰਡ ਕੱਢਿਆ। ਇਸ ਤੋਂ ਪਹਿਲਾਂ ਕਿ ਭਾਨੋ ਕੁਝ ਹੋਰ ਪੁੱਛਦੀ, ਚਾਰ ਬੰਦੇ ਤੇ ਇੱਕ ਜ਼ਨਾਨੀ ਨੇ ਆ ਕੇ ਸਤਿ ਸ੍ਰੀ ਅਕਾਲ ਕੀਤੀ। ਕਿਧਰੇ ਸਾਰਿਆਂ ਨੇ ਜਵਾਬ ਦਿੱਤਾ, ਇੱਕ ਖੁੱਲ੍ਹੀ ਜਗ੍ਹਾ 'ਤੇ ਚਲੇ ਗਏ। ਰਾਮਾ ਭਾਨੋ ਨੂੰ ਵੱਲ ਵੇਖਦਾ ਹੋਇਆ ਬੋਲਿਆ, "ਮਾਸੜਾ, ਇਹ ਹੈ ਕੁੜੀ, ਪੂਰੀਆਂ ਅੱਠ ਪੜ੍ਹੀ ਐ ਤੇ ਘਰ ਦਾ ਸਾਰਾ ਕੰਮ-ਕਾਜ ਚੰਗੀ ਤਰ੍ਹਾਂ ਜਾਣਦੀ ਐ। ਬਾਕੀ ਤੁਹਾਡੇ ਸਾਹਮਣੇ ਐ, ਜੋ ਪੁੱਛਣਾ ਪੁੱਛ ਲਓ।" ਥੋੜ੍ਹਾ ਜਿਹਾ ਪਾਸਾ ਜਿਹਾ ਹੋ ਕੇ ਉੱਧਰੋਂ ਆਏ ਬੰਸੇ ਮਾਸੜ ਨੇ ਰਾਮੇ ਨੂੰ ਆਵਾਜ਼ ਮਾਰੀ ਤੇ ਕਿਹਾ, "ਕੁੜੀ ਸਾਨੂੰ ਪਸੰਦ ਐ, ਬਾਕੀ ਤੈਨੂੰ ਉਹ ਪੈਸਿਆਂ ਬਾਰੇ ਕਿਹਾ ਸੀ।" "ਉਹਦੀ ਤੂੰ ਫ਼ਿਕਰ ਨਾ ਕਰ ਮਾਸੜਾ, ਸਭ ਇੰਤਜ਼ਾਮ ਪੂਰਾ ਏ। ਤੈਨੂੰ ਕੁੜੀ ਪਸੰਦ ਐ ਨਾ? ਬੱਸ ਠੀਕ ਐ ਫਿਰ।" ਰਾਮਾ ਜਾ ਕੇ ਕਰਤਾਰੇ ਨੂੰ ਕਹਿੰਦਾ ਕਿ ਉਹਨਾਂ ਨੂੰ ਭਾਨੋ ਪਸੰਦ ਐ। ਮੁੰਡਾ ਥੋੜ੍ਹਾ ਲੰਗ ਜ਼ਰੂਰ ਮਾਰਦਾ ਐ, ਬਾਕੀ ਬਾਰਾਂ ਕਿੱਲੇ ਜ਼ਮੀਨ ਆਉਂਦੀ ਐ। ਉਮਰ ਵਿੱਚ ਵੀ ਭਾਨੋ ਤੋਂ ਖ਼ਾਸ ਵੱਡਾ ਨਹੀਂ। ਭਾਨੋ ਬੋਲੀ, "ਬੇਬੇ, ਤੁਸੀਂ ਮੇਰਾ ਰਿਸ਼ਤਾ ਕਰਨ ਆਏ ਹੋ, ਮੈਨੂੰ ਦੱਸਿਆ ਵੀ ਨਹੀਂ।" ਭਾਨੋ ਦੇ ਹੋਰ ਭੌਰ ਉੱਠ ਗਏ। ਸਵਰਨੋ ਕਹਿੰਦੀ, "ਧੀਏ, ਇਹੋ ਜਿਹੇ ਰਿਸ਼ਤੇ ਮਿਲਣੇ ਕਿਹੜਾ ਸੌਖੇ ਹੁੰਦੇ ਨੇ। ਭਾਨੀ ਮਾਰਨ ਵਾਲੇ ਵੀ ਬਥੇਰੇ ਮਿਲ ਜਾਂਦੇ ਨੇ। ਇਹ ਤਾਂ ਭਲਾ ਹੋਵੇ ਰਾਮੇ ਦਾ, ਜਿਹਨੇ ਇਹ ਰਿਸ਼ਤੇ ਦੀ ਦੱਸ ਪਾਈ। ਧੀਆਂ ਜਦੋਂ ਵਿਹੜੇ ਜਵਾਨ ਹੋ ਜਾਣ ਤਾਂ ਫ਼ਿਕਰਾਂ ਵੱਢ-ਵੱਢ ਖਾਂਦੀਆਂ ਨੇ। ਜ਼ਮੀਨ ਆਪਣੀ ਗਹਿਣੇ ਪਈ ਐ, ਆਹ ਪੈਸੇ ਆੜ੍ਹਤੀਏ ਕੋਲੋਂ ਮੰਗ ਕੇ ਲਿਆਂਦੇ ਨੇ ਤੇਰੇ ਪਿਓ ਨੇ। ਬੜਾ ਸੁਖੀ ਪਰਿਵਾਰ ਐ, ਹਮੇਸ਼ਾ ਤੈਨੂੰ ਸੁਖੀ ਹੀ ਰੱਖੇਗਾ। ਤੂੰ ਸਿਆਣੀ ਬਣ ਕੇ ਰਹੀਂ, ਕੋਈ ਉਲਾਂਭਾ ਨਾ ਆਵੇ ਤੇਰਾ।" ਰਾਮਾ ਆ ਕੇ ਫੇਰ ਬੋਲਿਆ, "ਮੈਂ ਪਾਠੀ ਨੂੰ ਕਹਿ ਆਇਆਂ ਤੇ ਫੇਰੇ ਕਰੀਏ ਤੇ ਕੁੜੀ ਤੋਰੀਏ। ਇੰਨਾ ਦੂਰ ਬਹੁਤ ਜਾਣਾ ਐ, ਪਹੁੰਚਦਿਆਂ-ਪਹੁੰਚਦਿਆਂ ਆਥਣ ਹੋ ਜਾਣੀ ਐ।" ਰਾਮਾ ਕਰਤਾਰੇ ਨੂੰ ਜੱਫੀ ਪਾਉਂਦਾ ਹੋਇਆ ਕਹਿੰਦਾ, "ਵਧਾਈ ਹੋਵੇ ਕਰਤਾਰਿਆ।" ਕੁਝ ਸਮੇਂ ਬਾਅਦ ਫੇਰੇ ਕਰਕੇ ਧੀ ਨੂੰ ਭਿੱਜੀਆਂ ਅੱਖਾਂ ਨਾਲ ਵਿਦਾਇਗੀ ਦਿੰਦਿਆਂ ਉਹਨੂੰ ਕਾਰ 'ਚ ਬਿਠਾ ਕੇ ਤੋਰ ਦਿੱਤਾ ਜਾਂਦਾ ਏ। ਭਾਨੋ ਦੇ ਵਿਆਹ ਦਾ ਚਾਅ ਅਧੂਰਾ ਰਹਿ ਜਾਂਦਾ ਏ।
ਤੀਹ ਸਾਲਾਂ ਦੇ ਨਸ਼ੇੜੀ ਤੇ ਲੰਗੇ ਨਾਲ ਅਠਾਰਾਂ ਸਾਲਾਂ ਦੀ ਕੁੜੀ ਰਾਜਸਥਾਨ ਤੋਰ ਦਿੱਤੀ ਜਾਂਦੀ ਏ। ਜਿੱਥੇ ਨਾ ਚਿੱਠੀ ਪਹੁੰਚਦੀ ਹੈ, ਨਾ ਕੋਈ ਤਾਰ। ਇੱਕ ਮਹੀਨਾ ਭਾਨੋ ਦੇ ਵਿਆਹ ਨੂੰ ਹੋ ਜਾਂਦਾ ਏ ਤੇ ਭਾਨੋ ਦੀ ਕੋਈ ਖ਼ਬਰਸਾਰ ਨਹੀਂ। ਦੋ ਮਹੀਨਿਆਂ ਬਾਅਦ ਭਾਨੋ ਦੇ ਸਹੁਰਿਆਂ ਵੱਲੋਂ ਇੱਕ ਖ਼ਤ ਆਉਂਦਾ ਏ। ਖ਼ਤ ਵਿੱਚ ਉਹ ਆਪਣੇ ਮਾਂ-ਬਾਪ ਨੂੰ ਮਿਲਣ ਲਈ ਤਰਲੇ ਪਾਉਂਦੀ ਹੈ। ਘਰ ਵਿੱਚ ਸਾਂਭ ਕੇ ਰੱਖੇ ਹੋਏ ਉਹਦੇ ਗੁੱਡੀਆਂ ਪਟੋਲੇ ਤੇ ਸ਼ਹਿਰੋਂ ਲਿਆਂਦੀਆਂ ਪੰਜੇਬਾਂ ਪਾਉਣ ਨੂੰ ਤਰਸਦੀ ਹੈ। ਬਾਪੂ ਨੂੰ ਕੀਰਨੇ ਪਾਉਂਦੀ ਹੋਈ ਕਹਿੰਦੀ ਹੈ, "ਏ ਬਾਬਲ, ਮੈਂ ਤਰਸਦੀ ਆਂ ਤੇਰੇ ਵਿਹੜੇ ਨੂੰ, ਮੈਨੂੰ ਆ ਕੇ ਲੈ ਜਾ। ਹੱਸਣ-ਖੇਡਣ ਦੀ ਉਮਰ 'ਚ ਤੂੰ ਮੇਰਾ ਵਿਆਹ ਕਰ ਦਿੱਤਾ। ਮੈਂ ਤਾਂ ਆਪਣੇ ਵਿਆਹ ਦੇ ਚਾਅ ਵੀ ਨਾ ਪੂਰੇ ਕਰ ਸਕੀ। ਤੂੰ ਮੈਨੂੰ ਐਨੀ ਦੂਰ ਕਿਉਂ ਤੋਰ ਦਿੱਤਾ? ਮੈਂ ਤਾਂ ਅਜੇ ਚਾਦਰਾਂ ਦੀ ਕਢਾਈ ਵੀ ਬੇਬੇ ਤੋਂ ਸਿੱਖਣੀ ਸੀ। ਤੂੰ ਮੇਰੇ ਵਿਆਹ ਵੇਲੇ ਮੁੰਡਾ ਵੀ ਨਾ ਵੇਖਿਆ, ਅੱਧ ਬੁੱਢੇ ਨਾਲ ਮੇਰਾ ਵਿਆਹ ਕਰ ਦਿੱਤਾ। ਮੇਰਾ ਵੀਰ ਹੁੰਦਾ ਤਾਂ ਇਹ ਨਾ ਹੋਣ ਦਿੰਦਾ। ਕੁੜੀਆਂ ਤਾਂ ਚਿੜੀਆਂ ਦਾ ਚੰਬੇ ਵਾਂਗ ਇੱਕ ਨਾ ਇੱਕ ਦਿਨ ਤਾਂ ਉੱਡ ਹੀ ਜਾਣਾ ਹੁੰਦਾ ਏ। ਮੇਰੇ 'ਤੇ ਤਾਂ ਬੇਬੇ ਨੇ ਕਦੇ ਹੱਥ ਨਹੀਂ ਚੁੱਕਿਆ, ਇੱਥੇ ਸਾਰਾ ਟੱਬਰ ਮੈਨੂੰ ਕੁੱਟਦਾ ਏ, ਮੈਨੂੰ ਪੇਕੇ ਆਉਣ ਨਹੀਂ ਦਿੰਦੇ। ਇੱਕ ਵਾਰੀ ਤਾਂ ਆ ਕੇ ਮੈਨੂੰ ਮਿਲ ਜੋ, ਮੈਂ ਤਰਸਦੀ ਹਾਂ।" ਹੰਝੂਆਂ ਭਰੇ ਖ਼ਤ ਪੜ੍ਹ ਕਰਤਾਰਾ ਰੋਂਦਾ ਤੇ ਕੁਰਲਾਉਂਦਾ ਆਪਣੀ ਭਾਨੋ ਨੂੰ ਯਾਦ ਕਰਦਾ। ਮਨ ਹੀ ਮਨ ਸੋਚਦਾ, ਭਾਨੋ ਨੂੰ ਇਹ ਵੀ ਨਹੀਂ ਪਤਾ ਕਿ ਉਹਦੀ ਮਾਂ ਵੀ ਚੜ੍ਹਾਈ ਕਰ ਗਈ ਹੈ। ਮੈਂ ਵੀ ਇਕੱਲਾ ਰਹਿ ਗਿਆ ਹਾਂ। ਲੱਤ ਦੇ ਟੁੱਟ ਜਾਣ 'ਤੇ ਮੈਂ ਉਹਨੂੰ ਮਿਲਣ ਵੀ ਨਹੀਂ ਆ ਸਕਦਾ। ਚਿੱਠੀ ਨੂੰ ਛਾਤੀ ਨਾਲ ਲਾਉਂਦਾ ਹੋਇਆ ਉਹ ਕਹਿੰਦਾ ਹੈ, ਆਪਣੀ ਧੀ ਲਈ ਕੋਈ ਚੱਜ ਦਾ ਨੇੜੇ ਘਰ ਨਹੀਂ ਲੱਭ ਸਕਿਆ। ਨਾਲ ਦੇ ਪਿੰਡ 'ਚੋਂ ਰਿਸ਼ਤਾ ਵੀ ਆਉਂਦਾ ਸੀ ਭਾਨੋ ਲਈ, ਮੈਂ ਨਾਂਹ ਕਰ ਦਿੱਤੀ। ਧੀਏ, ਮੈਂ ਤੇਰਾ ਦੋਸ਼ੀ ਹਾਂ, ਮੈਨੂੰ ਮਾਫ਼ ਕਰ ਦੇ। Thank you. Please like, share and subscribe.